ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਲੈ ਕੇ ਇੱਕ ਪਾਸੇ ਕੇਂਦਰ ਸਰਕਾਰ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਪਰੰਤੂ ਦੂਜੇ ਪਾਸੇ ਉੱਥੇ ਹੀ ਗਿੱਦੜਬਾਹਾ ਦੀ ਚੋਣ ਮੁਹਿੰਮ ਦੌਰਾਨ ਰਵਨੀਤ ਬਿੱਟੂ ਦੇ ਸੁਰ ਬਦਲਦੇ ਹੋਏ ਨਜ਼ਰ ਆ ਰਹੇ ਨੇ। ਤੇ ਹੁਣ ਕਿਸਾਨਾਂ ਦੇ ਪੱਖ ਦੇ ਵਿੱਚ ਮੁੜ ਤੋਂ ਰਵਨੀਤ ਬਿੱਟੂ ਆਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਾਲੀ ਸਾੜਨ ਨੂੰ ਲੈ ਕੇ ਜੇਕਰ ਕਿਸਾਨ ਕੀ ਕਰਨ, ਤਾਂ ਦੂਜੇ ਪਾਸੇ ਇਸ ਦੇ ਮਸਲੇ ਦੇ ਉੱਤੇ ਹੱਲ ਹੋਣਾ ਚਾਹੀਦਾ ਹੈ। ਤੇ ਜਿਸ ਦੇ ਦੌਰਾਨ ਇੱਕ ਪਾਸੇ ਕੇਂਦਰ ਸਰਕਾਰ ਦਾ ਪਰਾਲੀ ਸਾੜਨ ਵਾਲੇ ਕਿਸਾਨਾਂ ਨੂੰ ਲੈ ਕੇ ਵੱਡਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਹੈ, ਪਰੰਤੂ ਦੂਜੇ ਪਾਸੇ ਰਵਨੀਤ ਬਿੱਟੂ ਕਿਸਾਨਾਂ ਦੇ ਹੱਕ ਦੇ ਵਿੱਚ ਲਗਾਤਾਰ ਜਿਹੜੇ ਕਿ ਦੂਜੇ ਪਾਸੇ ਕਿਸਾਨਾਂ ਦੇ ਹੱਕ 'ਚ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਇਹ ਗੱਲ ਕਹੀ ਗਈ ਹੈ ਕਿ ਜੇਕਰ ਕਿਸਾਨ ਪਰਾਲੀ ਨਾ ਸਾੜੇ ਤਾਂ ਕੀ ਕਰੇ। ਤੇ ਜਿਸ ਦੇ ਦੌਰਾਨ ਹੁਣ ਰਵਨੀਤ ਬਿੱਟੂ ਦੇ ਸੁਰ ਇਹ ਬਦਲਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਰਵਨੀਤ ਬਿੱਟੂ ਦਾ ਕੀ ਕਹਿਣਾ।
ਉਹ ਪਾਰਟੀ ਜਿਹੜੇ ਸਾਡੇ ਜਨਰਲ ਸੈਕਟਰੀ ਇੰਚਾਰਜ ਨੇ ਰੂਪਾਨੀ ਸਾਹਿਬ, ਉਹਨਾਂ ਨੇ ਔਨ ਰਿਕਾਰਡ ਮੀਡੀਆ ਮੂਹਰੇ ਬਿਆਨ ਦਿੱਤਾ ਏ ਵੀ ਉਹਨਾਂ ਦਾ ਕੋਈ ਵੀ ਅਸਤੀਫਾ ਜਿਹੜਾ ਉਹਦੇ ਬਾਰੇ ਕੋਈ ਨਾ ਗੱਲ ਆ। ਸਾਡੇ ਮੌਜੂਦਾ ਉਹ ਪ੍ਰਧਾਨ ਨੇ, ਰੂਪਾਨੀ ਸਾਹਿਬ ਤੋਂ ਉੱਤੇ ਤਾਂ ਮੈਂ ਨਹੀਂਗਾ, ਨਾ ਕੋਈ ਪਾਰਟੀ ਦਾ ਜਨਰਲ ਸੈਕਟਰੀ ਇੰਚਾਰਜ ਉਹ ਨੇ। ਜਦੋਂ ਉਹਨਾਂ ਨੇ ਸਟੇਟਮੈਂਟ ਦਿੱਤੀ ਆ ਤੇ ਮੈਂ ਸਮਝਦਾ ਇਹ ਉਹਨਾਂ ਦੇ ਵਿੱਚ ਜਾਂ ਜਾਖੜ ਸਾਹਿਬ ਦੇ ਵਿੱਚ ਇਹਦੇ ਬਾਰੇ ਕੀ ਗੱਲ ਆ ਕੀ ਨਹੀਂ ਗੱਲ ਆ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ। ਪਰ ਬੀਜੇਪੀ ਦੇ ਜਿਹੜੇ ਇੰਚਾਰਜ ਨੇ ਉਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਡੇ ਇਸ ਵੇਲੇ ਦੇ ਮੌਜੂਦਾ ਪ੍ਰਧਾਨ ਨੇ ਜਿਹੜੇ ਉਹ ਜਾਖੜ ਸਾਹਿਬ ਨੇ।
ਦੂਸਰੀ ਤਰਫ ਜਿਹੜਾ ਹਰਿਆਣਾ ਵਿਧਾਨ ਸਭਾ ਦੀ ਜਿਹੜੀ ਚੇਂਜ ਕਰਨ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਕੋਲ ਅਪੀਲ ਕਰਾਂਗੇ ਕਿ ਇਸ ਵਾਰ
ਯਾਰ ਗੱਲ ਇਹ ਆ, ਬਿਲਕੁਲ ਕਲੀਅਰ ਬਿਲਕੁਲ ਕਲੀਅਰ ਸ਼ਬਦਾਂ 'ਚ ਜਿਹੜੇ ਗਵਰਨਰ ਪੰਜਾਬ ਨੇ, ਜਿਹੜੇ ਐਡਮਿਨਿਸਟ੍ਰੇਟਰ ਚੰਡੀਗੜ੍ਹ ਦੇ ਨੇ, ਉਹਨਾਂ ਨੇ ਕਲੀਅਰ ਸ਼ਬਦਾਂ 'ਚ ਕੱਲ੍ਹ ਇਹ ਔਨ ਰਿਕਾਰਡ ਕਿਹਾ ਵੀ ਬਿਲਕੁਲ ਵੀ ਹਜੇ ਕੋਈ ਜ਼ਮੀਨ ਹਰਿਆਣੇ ਨੂੰ ਨਹੀਂ ਦਿੱਤੀ ਗਈ, ਨਾ ਹਰਿਆਣੇ ਨੇ ਕੋਈ ਪੈਸਾ ਦਿੱਤਾ, ਨਾ ਅਸੀਂ ਉਹਨਾਂ ਨੂੰ ਹਜੇ ਤੱਕ ਕੋਈ ਜ਼ਮੀਨ ਦਿੱਤੀ।
ਦੂਸਰੀ ਤਰਫ ਕਿਸਾਨ ਜਿਹੜੇ ਕਹਿ ਰਹੇ ਪਰਾਲੀ को ਲੈ ਕੇ ਜਿਹੜੀ ਹੈਗੀ ਆ ਮਾਮਲੇ ਦਰਜ ਹੋ।
ਦੇਖੋ ਵੀ ਇਹ ਬਹੁਤ ਗੱਲ ਗੰਭੀਰ ਆ, ਇਹ ਕੋਈ ਬਿਆਨਾਂ 'ਚ ਨਹੀਂ ਗੱਲ ਕਰਨ ਵਾਲੀ। ਇਹਦੇ ਵਿੱਚ ਚੀਫ ਮਿਨਿਸਟਰ ਪੰਜਾਬ ਤੇ ਸੈਂਟਰ ਗਵਰਨਮੈਂਟ ਤੇ ਕਿਸਾਨ ਲੀਡਰਸ਼ਿਪ, ਉਹਨਾਂ ਨੂੰ ਸਾਰਿਆਂ ਨੂੰ ਸਿਰ ਜੋੜ ਕੇ ਬੈਠਣਾ ਪਊ ਤੇ ਇਹਦਾ ਹੱਲ ਕੱਢਣਾ ਪਊ। ਅਸਲੀ ਹੱਲ ਉਦੋਂ ਹੀ ਨਿਕਲੇਗਾ ਜਦੋਂ ਕਿਸਾਨ ਦੀ ਜੇਬ 'ਚ ਕੁਝ ਪਾਵਾਂਗੇ। ਉਹ ਕੀ ਕਰੇ ਪਰਾਲੀ ਨੂੰ ਜੀ, ਉਹ ਕੀ ਕਰੇ ਪਰਾਲੀ ਨੂੰ ਜੇ ਜਲਾਵੇ ਨਾ? ਉਹਨੂੰ ਜੇ ਅਸੀਂ ਇਕੱਠੇ ਹੋ ਕੇ ਦੋਨੋਂ ਸਰਕਾਰਾਂ ਉਹਦਾ ਹੱਲ ਲੱਭ ਕੇ ਉਹਨਾਂ ਨੂੰ ਜਾਂ ਤਾਂ ਖੇਤੀ ਦਾ ਬਦਲ ਦਈਏ ਜਾਂ ਉਹਨਾਂ ਨੂੰ ਪੈਸੇ ਦਈਏ। ਇਸ ਕਰਕੇ ਮੈਂ ਕੱਲ ਵੀ ਪਰਸੋਂ ਵੀ ਇਹ ਗੱਲ ਕੀਤੀ ਹੈ ਵੀ ਮੁੱਖ ਮੰਤਰੀ ਸਾਹਿਬ ਪੰਜਾਬ ਸਰਕਾਰ ਤੇ ਸੈਂਟਰ ਦੀ ਸਰਕਾਰ ਇਹ ਪਹਿਲ ਮੁ- ਮੁੱਖ ਮੰਤਰੀ ਸਾਹਿਬ ਕਰਨ, ਉਹ ਬਹਿ ਕੇ ਸਾਡੇ ਐਗਰੀਕਲਚਰ ਮਿਨਿਸਟਰ ਨਾਲ, ਸਾਡੇ ਸਰਕਾਰ ਨਾਲ, ਵਿੱਚ ਅਸੀਂ ਬੈਠਾਂਗੇ ਤੇ ਕਿਸਾਨ ਯੂਨੀਅਨ ਦੇ ਲੀਡਰ ਸਾਹਿਬਾਨ, ਇਹ ਸਿਰ ਜੋੜ ਕੇ ਬੈਠ ਕੇ ਇਹਦਾ ਹੱਲ ਕੱਢਣਾ ਪਊਗਾ। ਹਰ ਵਾਰ ਇਹੀ ਹੈ, ਬਦਨਾਮੀ ਅਸੀਂ ਕਰਾਈ ਲਈ ਕ- ਕ- ਸਾਡੀ ਕਰਨ ਨੂੰ ਕਦੇ ਹੁਣ ਪਾਕਿਸਤਾਨ ਵਾਲੇ ਬੋਲ ਪਏ, ਕਦੇ ਦਿੱਲੀ ਵਾਲੇ ਬੋਲ ਪੈਂਦੇ ਆ, ਕਦੇ ਚੰਡੀਗੜ੍ਹ ਵਾਲੇ ਬੋਲ ਪੈਂਦੇ ਆ। ਇਸ ਕਰਕੇ ਇਹ ਗੱਲ ਨਹੀਂ ਚੱਲਣੀ, ਇਹ ਸਿਰ ਜੋੜ ਕੇ ਬੈਠਣ ਵਾਲੀ ਗੱਲ ਆ। ਇੱਕ ਤੇ ਜੇ ਮੈਂ ਪੰਜਾਬ ਸਰਕਾਰ ਨੂੰ ਕੁਝ ਕਹਾਂ, ਹੋਰ ਗੱਲਾਂ ਤੇ ਵੀਹਾਂ ਤੇ ਸਾਡੀ ਕੰਟਰਡਿਕਸ਼ਨ ਆ, ਬੋਲਦੇ ਆ ਬਿਆਨ, ਪਰ ਇਸ ਗੱਲ ਤੇ ਸਾਂਝੀ ਰਾਏ ਬਣਾ ਕੇ ਕੰਮ ਕਰਨਾ ਪਊ।